ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਭਦੌੜ। ਬਾਈਆਂ ਕੋਲੇ ਸੂਈ ਸਬਾਈ ਬੈੜ ਹੈਗੀ। ਪਹਿਲਾ ਸੂਆ ਹਨਾ ਵੀਰੇ?
ਹਾਂਜੀ ਬਾਈ।
ਪਹਿਲਾ ਸੂਆ, ਸਾਹੀਵਾਲ ਤੇ ਥੋੜਾ ਜਿਹਾ ਐਚ ਐਫ ਦਾ ਕ੍ਰਾਸ ਆ ਗਿਆ, ਮਗਰ ਆ ਗਈ ਬੱਚੀ। ਧਾਰਾਂ ਧੁਰਾਂ ਤੁਹਾਨੂੰ ਕਰਾਉਣੇ ਆ ਚੈੱਕ। ਜੇਰ ਆ ਪਈ ਆ ਵੀਰੇ, ਪ੍ਰੋਪਰ ਕੰਪਲੀਟ ਜੇਰ ਪਈ ਵੀ ਆ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਬਾਈ?
ਹਾਂਜੀ ਬਾਈ।
ਤੇ ਨੰਬਰ ਬੋਲੀ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਬਾਈ।
ਪਿੰਡ ਅਲਕੜੇ।
ਪਿੰਡ ਅਲਕੜੇ ਆ ਗਿਆ, ਨੇੜੇ ਪਿੰਡ ਭਦੌੜ ਤੇ ਜਿੰਮੇ ਆ ਗਿਆ।
ਠੀਕ ਆ ਵੀਰੇ। ਠੀਕ ਆ ਵੀਰੇ। ਇਹਦੀ ਕੀ ਡਿਟੇਲ ਆ ਬੈੜ ਦੀ ਜਿਹੜੀ ਸੂਈ ਹੈਗੀ?
ਇਹ ਪਹਿਲਾ ਸੂਆ ਵੈੜ ਆ ਬਾਈ, ਟੂਨ ਸੂਈ ਆ, ਦੋ ਦੰਦ ਆ ਮੂੰਹ।
ਠੀਕ ਆ। ਠੀਕ, ਕਦੋਂ ਸੂਈ ਆ?
ਇਹਨੂੰ ਦੋ ਕੁ ਘੰਟੇ ਹੀ ਹੋਇਆ ਸੂਈ ਨੂੰ, ਆ ਜੇਰ ਪਈ ਆ।
ਜੇਰ ਆ ਪਈ ਆ ਵੀਰੇ ਪ੍ਰੋਪਰ ਇਹਦੀ।
ਹਾਂ, ਕੁਛ ਕੁ ਬੋਲਾ ਚੋ ਕੇ ਬੱਚੇ ਨੂੰ ਪਿਆਤਾ, ਬੱਚੀ ਆ ਮਗਰ।
ਮਗਰ ਬੱਚੀ ਹੈਗੀ। ਠੀਕ ਆ। ਤੇ ਕੱਢਿਆ ਕੁਛ ਬੋਲਾ?
ਹਾਂ, ਦੋ ਕੁ ਤਿੰਨ ਕਿਲੋ ਨੂੰ ਕੱਢਿਆਗਾ, ਐਵੇਂ ਆਪਾਂ ਝੂਠ ਮਾਰੀਏ, ਪੰਜ ਕਿਲੋ ਕੱਢਿਆਗਾ।
ਠੀਕ ਆ। ਕਿੰਨਾ ਕੁ ਦੁੱਧ ਕੱਢ ਦੂਗੀ ਵੀਰੇ?
ਉਹ ਤਾਂ ਬਾਈ ਵੀਹ ਪਲੱਸ ਚੱਲੂਗਾ ਆਰਾਮ ਨਾਲ।
ਸੀਲ ਸੂਲ ਪੂਰੀ ਆ।
ਸੀਲ ਸੂਲ ਦੀ ਤਾਂ ਕੋਈ ਅੰਤ ਨਹੀਂ ਲੈ, ਜਿਵੇਂ ਪਹਿਲਾਂ ਨਾ ਉਵੇਂ ਉਵੇਂ ਇਹੀ ਗੱਲ ਤਾਂ ਹੈ ਹੀ ਨਹੀਂ।
ਆਹ ਦੇਖੋ ਵੀਰੇ, ਤੁਹਾਨੂੰ ਧਾਰਾਂ ਆਪਾਂ ਮਾਰ ਕੇ ਮਾਰ ਕੇ ਦਿਖਾਉਣੇ ਬਾਈ, ਤੋਰ ਤਾਰ ਕੇ ਕਰੋ ਚੈੱਕ।
ਹੂੰ
ਪੂਰੀ ਚੰਗੀ ਬੱਚੀ ਆ ਵੀਰੇ, ਚੰਗੇ ਕੱਦ ਕਾਠ ਦੀ ਆ ਤੇ ਮਗਰ ਵੀ ਬੱਚੀ ਆ ਗਈ। ਤੋਰੀ ਵੀਰੇ, ਤੋਰਾ ਤਾਰਾ ਕਰਾ ਦਈਏ ਚੈੱਕ। ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਬਾਈ ਨੇ ਬੋਲਤਾ ਤੇ ਪਿੰਡ ਵੀ ਤੁਹਾਨੂੰ ਦੱਸਤਾ ਗਾ। ਆਹ ਦੇਖੋ, ਫੇਸ ਕੁਆਲਿਟੀ ਕਰੋ ਚੈੱਕ। ਭੋਰਾ ਸੂਆ ਨਹੀਂ ਮੰਨਿਆ, ਪੱਠੇ ਪੁੱਠੇ ਪੂਰੇ ਖਾਈ ਜਾਂਦੀ ਆ ਹੁਣ ਸੂ ਕੇ। ਆਹ ਦੇਖੋ ਜੀ, ਕਰ ਲਓ ਚੈੱਕ। ਲੇਵਾ ਲੂਵਾ ਪੂਰਾ। ਦੁੱਧ ਕਿੰਨਾ ਕੱਢਿਆ ਸੀ ਵੀਰੇ?
ਤਿੰਨ ਕਿਲੋ ਨੂੰ ਬੋਲਾ ਕੱਢਿਆ ਸੀ, ਬੱਚੇ ਨੂੰ ਕਿਲੋ ਕੁ ਪਿਆ ਤਾਂ ਦੋ ਕਿਲੋ ਬਾਕੀ ਹੁਣ ਜੋ ਕੁਝ ਤੇਰੇ ਸਾਹਮਣੇ ਆਈ ਆ।
ਠੀਕ ਆ, ਠੀਕ ਆ ਵੀਰੇ। ਆ ਕਰ ਲਓ ਚੈੱਕ। ਭਲਾ ਹੈਗੀਆਂ ਇੱਕ ਸਾਈਡ ਜ਼ਰੂਰ ਥੋੜੀਆਂ ਜਿਹੀਆਂ, ਸਵੈਲਿੰਗ ਤਾਂ ਪਾ ਹੀ ਜਾਂਦੀ ਆ।
ਪਹਿਲੇ ਨਾ ਬਈ ਭਲਾ ਦਾ ਪਾਊਗੀ, ਭਲਾ ਦੇ ਸਿਰ ਤੇ ਦੁੱਧ ਹੋਊਗੀ ਬੱਚੀ।
ਦੂਜੇ ਪਾਸੇ ਵੀ ਮੂਹਰੋਂ ਵੀ ਫੁੱਟ ਨੂੰ ਹਵਾਨਾ ਪਿਆ ਤੇ ਪਿੱਛੇ ਵੀ ਹਵਾਨਾ ਚੰਗਾ ਗਾ।
ਹਾਂ,
ਆ ਕਰੋ ਚੈੱਕ। ਚੱਲ ਵੀਰੇ ਪਾ ਇਹਦੇ ਨਿਆਣਿਆਂ ਨੂੰ ਨਾ ਕਰਾ ਕੇ ਧਾਰਾਂ ਚੈੱਕ। ਆ ਦੇਖੋ ਵੀਰੇ, ਨਿਆਣਾ ਲਿਆ ਆਪਾਂ ਪਾ, ਧਾਰਾਂ ਕਰਾ ਦੇ ਸਮਾਰ ਕੇ ਚੈੱਕ। ਆ ਦੇਖੋ, ਨਿਬੜਦੀ ਆ ਚਵਾਈ, ਇੱਕ ਨੰਬਰ ਚਵਾਈ ਆ। ਕੋਈ ਸੀਲ ਸੂਲ ਪੂਰੀ ਆ, ਕੋਈ ਲੱਤ ਨਹੀਂ, ਕੋਈ ਛਾੜ ਨਹੀਂ। ਆ ਦੇਖੋ ਜੀ, ਪੂਰੀ ਇੱਕ ਨੰਬਰ ਵੱਛੀ ਆ ਤੇ ਦੁੱਧ ਵੀ ਫੈਟ ਵਾਲਾ ਪਾਊਗੀ ਇੱਕ ਨੰਬਰ।
ਜਿਵੇਂ ਪਹਿਲੇ ਨਾ ਬਈ ਉਵੇਂ, ਜਿਵੇਂ ਪਹਿਲੇ ਨਾ ਉਵੇਂ ਔਲ ਊਲ ਨਾ ਲੱਗ ਜਾਵੇ।
ਦੁਬਾਰਾ ਫੇਰ ਮਾਰ ਦੇ ਮੂਹਰੋਂ। ਕੋਈ ਆਪਾਂ ਬੱਚਾ ਨਹੀਂ ਲਾਇਆ, ਕੋਈ ਕੁਛ ਨਹੀਂ, ਜਮਾ ਮੈਂ ਕਿਹਾ ਯਾਦ ਹੀ ਨਹੀਂ ਬੈਠ ਨੂੰ ਵੀਰੇ। ਪੂਰੀ ਟੌਪ ਕੁਆਲਿਟੀ ਤੇ ਮੱਝਾਂ ਵਰਗਾ ਦੁੱਧ ਦੇਊਗੀ। ਮਗਰ ਆ ਗਈ ਬੱਚੀ ਹੈ ਨਾ, ਤੇ ਦੁੱਧ ਇਹਨੇ ਕੱਢ ਦੇਣਾ ਵੀਹ ਪਲੱਸ।
ਮਗਰ ਬੱਚੀ ਹੈਗੀ ਬਾਈ, ਵੀਹ ਪਲੱਸ ਬਾਈ ਆਪਣੀ ਗਾਰੰਟੀ ਤੇ ਲੈ ਜਾ।
ਤੇ ਡਿਮਾਂਡ ਇਹਦੀ ਕੀ ਆ ਗਈ ਵੀਰੇ?
ਡਿਮਾਂਡ ਇਹਦੀ ਵੀ ਫੋਨ ਤੇ ਕਰਾਂਗੇ, ਜਮਾ ਜਾਇਜ਼ ਕਰਾਂਗੇ ਯਾਰ।
ਜਾਇਜ਼ ਜਮਾ, ਬਸ ਗੱਡੀ ਤੇ ਚੜਾਉਣ ਵਾਲਾ ਹੋਊਗਾ।
ਗੱਡੀ ਚਲਾਉਣ ਵਾਲੇ ਆਪਾਂ ਤੇਰੇ ਇੰਨੇ ਚੈਨਲ ਤੇ ਵੀਡੀਓ ਪਾ ਦੇਣਾ ਬਾਈ, ਜਾਇਜ਼ ਮੁੱਲ ਕਰੇ ਤੇ ਜਾਇਜ਼ ਉਹਦੀ ਵਿਕ ਜਾਂਦੀ ਹੈ।
ਠੀਕ ਹੈ, ਠੀਕ ਆ ਵੀਰੇ। ਨੰਬਰ ਫੇਰ ਬੋਲ ਦੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਹੈ।
ਕਰ ਲਿਓ ਬਾਈ ਨਾਲ ਸੰਪਰਕ। ਪੂਰੀ ਫੈਟ ਵਾਲਾ ਦੁੱਧ ਪਾਊ ਪਾਊਗੀ ਵੀਹ ਪਲੱਸ। ਮਗਰ ਵੀ ਬੱਚੀ ਹੈਗੀ ਤੇ ਚੰਗੇ ਕੱਦ ਕਾਠ ਦੀ ਹੈਗੀ, ਪੂਰੀ ਵੱਡੀ ਬੈੜ ਹੈਗੀ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਦੇ।